ਬਿਲਕੁਲ ਰੋਂਗ ਐਲੀਗੇਸ਼ਨ। ਇੱਕ ਵੀ ਚੀਜ਼ ਅਗਰ ਸੱਚ ਹੋ ਜਾਏਗੀ ਨਾ, ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ। ਉਹ ਇੰਨੀ ਮੀਨ ਔਰ ਇੰਨੀ, ਉਹਦੇ ਬਾਰੇ ਕੁਝ ਕਹਿਣਾ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੀ, you know ਉਹ ਕੁੜੀ ਕਿਸੇ ਪਿੰਕੀ ਧਾਲੀਵਾਲ ਪਿੰਕੀ ਧਾਲੀਵਾਲ ਪੂਰੇ ਏਰੀਆ ਨੂੰ ਪੁੱਛੋ, ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਧਾਲੀਵਾਲ ਨੂੰ।
ਪਿੰਕੀ ਧਾਲੀਵਾਲ ਦਾ ਕਹਿਣਾ ਸੀ ਵੀ ਇਹ ਬੱਚਿਆਂ ਨੂੰ ਪਾਲਿਆ।
ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਇਓ।
ਅੱਛਾ, ਸੁਨੰਦਾ ਦੀ ਇੱਕ ਪੁਰਾਣੀ ਵੀਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਕਹਿ ਰਹੀ ਆ ਮੈਂ ਉਸ ਘਰ ਦੀ ਧੀ ਆ ਤੇ ਮੈਨੂੰ ਧੀਆਂ ਵਾਂਗੂ ਰੱਖਿਆ ਹੈ।
ਇੱਕ ਲੱਭਿਓ ਮਾੜਾ ਜਿਹਾ। ਹਾਂ ਹਾਂ ਹਮੇਸ਼ਾ ਭਾਜੀ ਹੁਣਾਂ ਨੇ ਆਪਣੇ ਬੇਟੇ ਅੱਡ ਕੀਤੇ ਹੋਏ ਸੀਗੇ, ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ।
ਇੱਥੇ ਵੀ ਰਹਿੰਦੇ ਰਹੇ ਹੋ?
ਇੱਥੇ ਸਾਰਾ ਟਾਈਮ।
ਸੁਨੰਦਾ ਇਸੇ ਘਰ 'ਚ ਰਹਿੰਦੀ ਰਹੀ ਹੈ?
ਹਾਂਜੀ, ਐਸੀ ਘਰ ਦੇ ਵਿੱਚ ਰਹਿੰਦੀ ਰਹੀ ਆ।
ਕਿੰਨਾ ਸਮਾਂ ਸੁਨੰਦਾ ਰਹੀ ਹੈ ਇਸ ਘਰ ਦੇ ਅੰਦਰ?
ਇਸ ਘਰ ਦੇ ਅੰਦਰ ਉਹ ਛੇ ਕੁ ਸਾਲ ਤਾਂ ਰਹੀ ਹੈ।
ਪਰ ਹੁਣ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ, ਉਹ ਵੀ ਕਹਿੰਦੇ ਸਾਡੇ ਨਾਲ ਵੀ ਇਸ ਤਰ੍ਹਾਂ ਹੋਇਆ।
ਦੇਖੋ ਜੀ, ਉਹ ਕਲਾਕਾਰ, ਉਹਨਾਂ ਦੇ ਨਾਲ ਭਾਜੀ ਦਾ ਕੀ ਰੌਲਾ ਹੈ? ਕੋਈ ਰੌਲਾ ਨਹੀਂ ਹੈ। ਭਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ। ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ, ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛ ਲਓ ਤੁਸੀਂ, ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ।
ਹੂੰ
ਭਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ, ਸਾਡੇ ਲਈ ਕਿ ਸਭ ਦੇ ਲਈ। ਹਰ ਇੱਕ ਬੰਦਾ ਇੰਨਾ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਪਾਠ ਕਰਨਾ, ਕਿਸੇ ਦੇ ਲਈ ਉਹ ਐਦਾਂ ਕਿੰਨਾ ਮਾੜਾ ਨਹੀਂ ਕਰ ਸਕਦੇ ਉਹ।
ਹੂੰ
ਪਤਾ ਨਹੀਂ ਕਿਉਂ, ਕਿਉਂਕਿ ਉਹ ਇਹ
ਕਈ ਆਰਟਿਸਟ ਹੋਰ ਵੀ ਸਾਹਮਣੇ ਆਏ ਆ, ਕਾਕਾ ਆਇਆ ਜਾਂ ਸ਼੍ਰੀ
ਕੀ ਜਾ ਰਹੇ ਹੋ?
ਕਾਕੇ ਕੁੱਕੇ, ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੁੱਕੇ ਨੂੰ।
ਬਰਾੜ ਜਾਂ ਕੋਈ ਹੋਰ ਹੋਰ ਲੋਕ ਨੇ। ਹੂੰ
ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ, ਉਹ ਉਹਦੇ ਨਾਲ ਹੀ ਆਏ।
ਹੂੰ
That's it.
ਅੱਛਾ, ਕੋਈ ਸਮਾਨ ਵੀ ਲੈ ਕੇ ਗਈ ਹੈ ਪੁਲਿਸ ਹੁਣ ਇੱਥੋਂ ਘਰ ਤੋਂ,
ਪਰ
ਉਹ ਕੀ ਹੈ?
ਉਹ ਕੀ ਹੈ?
ਉਹ ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ, ਉਹ ਟਰੋਫੀਜ਼ ਨੇ।
ਉਹਦੇ ਵਿੱਚ ਇੱਕ ਕੋਈ ਸੁਨੰਦਾਸ਼ਰਮਾ ਨਾਲ ਜੁੜਿਆ ਹੋਇਆ ਸਮਾਨ ਹੈ ਜਾਂ ਕੁਝ ਕੀ ਹੈ?
ਨਹੀਂ, I don't know.
Investigation the part ਹੋਊਗਾ ਕੁਝ ਵੀ।
ਹਾਂ, ਇਨਵੈਸਟੀਗੇਸ਼ਨ ਦਾ ਪਾਰਟ, that's it.
ਅੱਛਾ, ਤੁਹਾਡਾ Introduction ਵੀ ਮੈਂ ਚਾਹੁੰਦਾ ਤੁਸੀਂ ਦੱਸ ਦਿਓ ਤੁਸੀਂ ਕੌਣ ਹੋ, ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ, ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ।
ਹਾਂ, ਤੁਸੀਂ ਕੌਣ ਹੋ?
ਮੈਂ ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ, ਰਾਈਟ?
ਹੂੰ
ਹਾਂਜੀ।
ਚਲੋ ਠੀਕ।
ਸਾਡੇ ਭਾਜੀ ਨੇ ਉਹ ਬਹੁਤ ਪਿਆਰੇ ਭਾਜੀ ਨੇ ਉਹ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖੂਗਾ।
ਹਾਂਜੀ।
ਤੁਸੀਂ ਐ ਦੇਖਿਓ, ਹੁਣ ਤੱਕ ਉਹ ਚੜ੍ਹਦੀ ਕਲਾ 'ਚ ਹੀ ਰਹੇ ਹੈ,
ਹੂੰ
ਹੂੰ।
ਕਿਉਂਕਿ ਉਹਨਾਂ ਨੇ ਕਦੀ ਕਿਸੇ ਦੇ ਨਾਲ ਮਾੜਾ ਨਹੀਂ ਕਰਿਆ ਕਦੀ
ਹੂੰ
ਕੋਈ ਗੱਲਬਾਤ ਹੋਈ ਹੈ ਤੁਹਾਡੀ ਪਿੰਕੀ ਧਾਲੀਵਾਲ ਦੇ ਨਾਲ?
ਕਿਸ
ਕੀ ਕਿਹਾ ਉਹਨਾਂ ਨੇ, ਕਿਸ ਤਰੀਕੇ?
ਪਿੰਕੀ ਜੀ ਨਾਲ ਕੀ ਕਿਹਾ ਉਹਨਾਂ ਨੇ, ਕੀ ਗੱਲਬਾਤ ਹੋਈ?
ਬਸ ਕੁਛ ਨਹੀਂ, ਉਹ ਕਹਿੰਦੇ ਭੈਣ ਜੀ ਮੈਂ ਵਧੀਆ, ਕੋਈ ਚੱਕਰ ਨਹੀਂ।
ਹੂੰ।
ਕਿਉਂਕਿ ਕੱਲ੍ਹ ਉਹ
He is very
ਹੂੰ ਅੱਛਾ, ਇੱਕ
ਕਹਿੰਦੇ ਸੀ
fine.
ਬਿਆਨ ਪਿੰਕੀ ਜੀ ਦਾ ਆਇਆ ਸੀ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗੇ ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ, ਕਿਸੇ ਨੂੰ ਚੱਪਲਾਂ ਚੋਂ ਚੁੱਕ ਕੇ ਜਹਾਜ਼ 'ਚ ਬਿਠਾਉਂਗੇ ਤਾਂ ਐਦਾਂ ਹੋਏਗਾ, ਇਹ ਬਿਆਨ ਸੀ।
Naturally, naturally, naturally.
ਉਹਦੇ ਤੇ ਵੀ ਰਿਐਕਟ ਕੀਤਾ SunandaSharma ਨੇ, ਉਹਦੇ ਉਹਨੇ ਕਿਹਾ ਕਿ ਮੈਂ ਤਾਂ ਕਿੰਨੇ ਚਿਰ ਦਾ
ਬਿਲਕੁਲ ਸੇਮ। ਉਹ ਇੱਥੋਂ ਤੁਰੀ ਫਿਰਦੀ ਜਾਂਦੀ ਹੁੰਦੀ ਸੀਗੀ, ਜਿਹਨੂੰ ਭਾਜੀ ਨੇ ਐ ਹੱਥਾਂ ਤੇ ਚੱਕ ਲਿਆ। ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ, ਬਿਠਾਓ ਉਹਨੂੰ ਸਾਹਮਣੇ, ਉਹਨੂੰ ਪੁੱਛੀਏ ਪਿੰਕੀ ਭਾਜੀ।
ਕਿਉਂ ਕਰ ਰਹੀ ਹੈ ਸੁਨੰਦਾ ਐਵੇਂ?
ਉਹਦਾ ਦਿਮਾਗ ਚੱਲਿਆ ਹੋਇਆ ਬਸ।
ਹੂੰ
ਪਿੱਛੇ ਹੈ ਕੋਈ ਇਹਦੇ ਪਿੱਛੇ ਹੈ ਕੋਈ?
ਹੈਂ? ਹਾਂ, ਨੈਚੁਰਲੀ।
ਹੂੰ।
ਕੋਈ ਕੁਛ ਨਾ, ਦੇਖੋ ਜੀ, ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ, ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾਹ ਪਾਇਆ, you
ਹੂੰ ਹੂੰ
ਪਰ ਜਿਹੜੇ ਅੱਜ ਕਲਾਕਾਰ ਬੋਲ ਰਹੇ ਨੇ, ਉਦੋਂ ਬਾਅਦ ਹੀ ਜਿਹੜੇ ਆ ਅ, ਦੁਬਾਰਾ SunandaSharma ਦੇ ਬਾਅਦ ਬੋਲਣਾ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਕੋਈ ਕਲਾਕਾਰ ਨਹੀਂ ਇਹਨਾਂ ਬਾਰੇ ਬੋਲਿਆ।
know. ਦੇਖੋ ਜੀ, ਇਹ ਤਾਂ ਹੁਣ ਬਹੁਤ ਬਹੁਤੀ ਨੌਲੇਜ ਤਾਂ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ, ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਘਰ ਦੇ ਵਿੱਚ ਖੜ੍ਹੇ ਹੋ, ਉਹ ਘਰ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਐਂ ਲਾ ਲਓ ਕਿ ਗੁਰਦੁਆਰਾ ਲਗਾ ਲਓ।
ਠੀਕ
ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ, ਬੱਚਿਆਂ ਦੀ ਤਰ੍ਹਾਂ ਰੱਖਿਆ ਉਸਨੂੰ,
ਠੀਕ ਹੈ,
ਚਲੋ ਠੀਕ।
ਫੁੱਲਾਂ ਵਾਂਗੂ। ਮੈਂ ਕਹਿੰਦੀ ਹਾਂ ਬਈ ਕੀ ਨਹੀਂ ਕੀਤਾ ਸੁਨੰਦਾ ਦੇ ਲਈ, ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ। ਸੁਨੰਦਾ ਦੀ ਤੁਸੀਂ ਵੀਡੀਓਜ਼ ਦੇਖੋ ਪੁਰਾਣੀਆਂ, ਜੇ ਤੁਸੀਂ ਕਹੋ ਤੁਹਾਨੂੰ ਭੇਜ ਦਿੰਦੇ ਹਾਂ।
ਹੂੰ ਹੂੰ।
ਹੂੰ।
ਠੀਕ ਹੈ,
ਠੀਕ ਹੈ, ਚਲੋ ਠੀਕ ਹੈ,
ਕੀ ਕੀ ਕਰਦੀ ਰਹੀ ਆ।
ਠੀਕ ਹੈ, ਠੀਕ ਹੈ,
ਠੀਕ ਹੈ, thank you so
ਹਾਂਜੀ।
ਬਿਲਕੁਲ ਜੀ, ਦੇਖੋ।
much.